ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਪਹਿਲਾਂ ਤਾਂ ਮੈਂ ਇਹ ਕਹਾਂਗਾ ਵੀ ਜਿਹੜੇ ਇਤਿਹਾਸ ਦੀਆਂ ਕਿਤਾਬਾਂ ਦੇ ਵਿਰੁੱਧ ਧਰਨਾ ਸੀ, ਇਹ ਧਰਨਾ ਬਲਦੇਵ ਸਿੰਘ ਸਿਰਸਾ ਜੀ ਬੜੇ ਵੱਡੇ ਕਿਸਾਨ ਆਗੂ ਨੇ, ਉਹਨਾਂ ਦੀ ਜਥੇਬੰਦੀ ਨੇ ਲਾਇਆ ਸੀ। ਅਤੇ ਉਸ ਜਥੇਬੰਦੀ ਨੇ ਮੈਨੂੰ ਬਲਦੇਵ ਸਿੰਘ ਸਿਰਸਾ ਜੀ ਨੇ ਬੁਲਾਇਆ ਸੀ ਕਿ ਗੁਰਬਾਣੀ ਦੇ ਬਾਰੇ ਜਿਹੜਾ ਕੁਛ ਇਤਿਹਾਸ ਦੇ ਬਾਰੇ ਤਕਨੀਕੀ ਤੌਰ 'ਤੇ ਤੁਸੀਂ ਸਾਡੀ ਸਹਾਇਤਾ ਕਰੋ, ਕਿਉਂਕਿ ਉੱਥੇ ਬੰਦੇ ਉਹਨਾਂ ਦੇ ਪੜ੍ਹੇ ਹੋਏ ਬੈਠੇ ਨੇ, ਉਹਨਾਂ ਨਾਲ ਅਸੀਂ ਉਸ ਤਰੀਕੇ, ਹਾਲਾਂਕਿ ਮਾਰਕ ਉਹਨਾਂ ਨੇ ਆਹ ਕਿਤਾਬ ਵੀ ਉਹ ਉਹਨਾਂ ਨੇ ਮੈਨੂੰ ਦਿੱਤੀ ਹੈ, ਇਹ ਮੇਰੇ ਕੋਲ ਨਹੀਂ ਸੀ, ਉਹਨਾਂ ਕੋਲ ਹੀ ਸੀ। ਅਤੇ ਉਹ ਇਤਿਹਾਸ ਦੀਆਂ ਕਿਤਾਬਾਂ ਵੀ ਉਹ ਮੈਨੂੰ ਸਾਰੀਆਂ ਪਈਆਂ ਨੇ ਮੇਰੇ ਕੋਲ, ਦਸ ਵੀਹ ਐਡੀਸ਼ਨ ਦੂਜਿਆਂ ਦੇ ਖਰੀਦ ਖਰੀਦ ਕੇ ਦੇ ਕੇ ਗਏ ਨੇ। ਅਤੇ ਉਹਦੇ ਵਿੱਚ ਉਹ ਧਰਨਾ ਕਾਫੀ ਲੰਬਾ ਚੱਲਿਆ, ਕਾਫੀ ਸਿੱਖ ਸੰਗਤਾਂ ਦੇ ਵਿੱਚ ਹਿੱਸਾ ਵੀ ਲੈਂਦੀਆਂ ਰਹੀਆਂ। ਇੱਕ ਤਾਂ ਇਹ ਹੈ, ਹੁਣ ਉਹਦਾ ਇੱਕ ਪ੍ਰਾਪਤੀ ਵੀ ਹੋਈ, ਉਹ ਵੀ ਮੈਂ ਆਉਂਗਾ। ਪਹਿਲਾ ਕੰਮ ਇਹ ਆ ਵੀ ਆਹ ਕਿਤਾਬ ਛਾਪੀ, ਇਹਦਾ ਨਾਂ ਹੈ ਸਿੱਖ ਇਤਿਹਾਸ। ਆਹ ਮੋਹਰ ਲੱਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਆਹ ਥੱਲੇ ਲਿਖਿਆ ਪ੍ਰਕਾਸ਼ ਸੈਕਟਰੀ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪੀ ਹੈ ਅਤੇ ਇਹਦਾ ਜਿਹੜਾ ਪ੍ਰਕਾਸ਼ਕ ਹੈ ਉਹ ਆਹ ਲਿਖਿਆ ਮੁਦਰਕ ਬੀ ਡਾਨ press ਅੰਮ੍ਰਿਤਸਰ। ਇਹ ਡਾਨ press 'ਤੇ ਛਪੀ ਹੈ। ਸ਼੍ਰੋਮਣੀ ਕਮੇਟੀ ਦੇ ਆਪਦੇ ਉੱਥੇ ਸ਼ਾਇਦ ਹੋ ਸਕਦਾ ਵੀ ਉਹ ਤੋਂ ਜ਼ਿਆਦਾ ਕਿਤਾਬਾਂ ਛਾਪੀਆਂ ਹੋਣ ਤਾਂ ਬਾਹਰੋਂ ਛਪਾਈ ਹੋਵੇ। ਪਰ ਇਸ ਕਿਤਾਬ ਦਾ ਜਿਹੜਾ ਵੱਡਾ ਸਵਾਲ ਹੈ ਸਾਡੇ ਸਾਹਮਣੇ, ਜਿਹੜਾ ਦੇਖਣ ਦੀ ਲੋੜ ਹੈ, ਉਹ ਇਹ ਹੈ ਕਿ ਜਿਵੇਂ ਗੁਰਤੇਜ ਸਿੰਘ ਜੀ ਨੇ ਦੱਸਿਆ, ਜਿਹੜਾ ਸਿੱਖ ਇਤਿਹਾਸ ਹੈ ਉਹਦਾ ਹਿੰਦੂਕਰਨ ਕੀਤਾ ਜਾ ਰਿਹਾ। ਉਹ ਬੜੇ ਸਾਰੇ ਹਿੰਦੂ ਵਿਦਵਾਨਾਂ ਵੱਲੋਂ ਵੀ, ਉਹ ਸਿੱਖ ਵਿਦਵਾਨਾਂ ਵੱਲੋਂ ਵੀ ਕਰਿਆ ਜਾ ਰਿਹਾ। ਕਿਉਂਕਿ ਮੈਂ ਜਦ ਇਹ ਸਿੱਖ ਵਿਦਵਾਨਾਂ ਦੀ ਗੱਲ ਸੁਣਦਾ, ਉਹਦਾ ਪਹਿਲਾ ਕੰਮ ਹੁੰਦਾ ਸਰੋਤ ਜੀ, ਭਾਈ ਵੀਰ ਸਿੰਘ ਨੇ ਐਂ ਕਿਹਾ ਜੀ, ਡਾਕਟਰ ਗੰਡਾ ਸਿੰਘ ਨੇ ਐਂ ਕਿਹਾ ਜੀ, ਡਾਕਟਰ ਫੌਜਾ ਸਿੰਘ ਭੁੱਲਰ ਨੇ ਐਂ ਕਿਹਾ। ਉਹ ਭਾਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਜਿਹੜਾ, ਉਹ ਪਹਿਲਾਂ ਉਹਨੂੰ ਤਾਂ ਦੇਖ ਲਓ। ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਸਭ ਤੋਂ ਵੱਡਾ ਸਰੋਤ ਹੈ, ਸਭ ਤੋਂ ਵੱਡਾ ਅਧਿਕਾਰਤ ਸਰੋਤ ਹੈ, ਉਹਨੂੰ ਨਹੀਂ ਦੇਖਣਾ। ਜਿਹੜੇ ਬੰਦੇ ਤਿੰਨ ਸੌ ਸਾਲ ਬਾਅਦ 'ਚ ਜੰਮੇ ਨੇ, ਉਹਨਾਂ ਨੇ ਆਪਦਾ ਵਿਚਾਰ ਕਹਿਤਾ ਵੀ ਮੇਰਾ ਵਿਚਾਰ ਹੈ, ਉਹਨਾਂ ਨੇ ਲਿਖ ਦੇਣਾ, ਕਿਉਂਕਿ ਉਹ ਸਰੋਤ ਬਣ ਗਿਆ ਉਹਨਾਂ ਵਾਸਤੇ। ਫਿਰ ਦੂਜਾ ਦੂਜੇ ਦੀ ਨਕਲ ਮਾਰ ਕੇ ਲਿਖ ਦਿੰਦਾ, ਉਹ ਗਾਹਾਂ ਜਾਂਦਾ ਹੀ ਨਹੀਂ, ਉਹ ਦੇਖਦਾ ਹੀ ਨਹੀਂ ਵੀ ਇਹ ਲਿਖਿਆ ਕਿੱਥੇ ਹੈ, ਇਹਨੇ ਐਂ ਕਿਵੇਂ ਲਿਖਿਆ। ਛੋਟੀ ਜਿਹੀ ਮੈਂ ਤੁਹਾਨੂੰ ਤਾਂ ਉਦਾਹਰਨ ਦਿੰਦਾ ਕਿਉਂਕਿ ਇਹਦੇ ਨਾਲ ਜੁੜੀ ਹੋਈ ਹੈ ਵੀ ਬਹੁਤ ਵਾਰੀ ਜਿਹੜੇ ਵਿਦਵਾਨ ਇਸੇ ਗੱਲ ਦਾ ਕਈ ਵਾਰ ਖੱਟਿਆ ਖਾਂਦੇ ਨੇ, ਪੰਜਾਬੀ ਦੇ ਉੱਤੇ ਲਿਖਤਾ ਕਿਸੇ ਨੇ ਵੀ ਪੰਜਾਬੀ ਭਾਸ਼ਾ ਲੁਪਤ ਹੋ ਰਹੀ ਹੈ ਤੇ ਯੂਨੈਸਕੋ ਨੇ ਕਿਹਾ। ਮੈਂ ਦੇਖਾਂ ਵੀ ਪੰਜਾਬੀ ਭਾਸ਼ਾ ਤੇ ਕਿਤੇ ਲੁਪਤ ਨਹੀਂ ਹੋ ਰਹੀ। ਫਿਰ ਮੈਂ ਯੂਨੈਸਕੋ ਦਾ ਸਾਰਾ ਰਿਕਾਰਡ ਪੜ੍ਹਿਆ, ਉਹਦੇ 'ਚ ਕਿਤੇ ਨਹੀਂ ਹੈ ਯੂਨੈਸਕੋ ਨੇ ਲੁਪਤ ਹੁੰਦੀਆਂ ਭਾਸ਼ਾਵਾਂ 'ਤੇ ਕਿਤਾਬ ਛਾਪੀ ਹੋਈ ਹੈ, ਉਹਦੇ 'ਚ ਕਿਤੇ ਇੱਕ ਲਾਈਨ ਵੀ ਨਹੀਂ ਵੀ ਪੰਜਾਬੀ ਲੁਪਤ ਹੋ ਰਹੀ ਹੈ।
ਨਾ ਜਿਹੜੇ ਉਹਨਾਂ ਨੇ ਮਾਪਦੰਡ ਤੈਅ ਕਰੇ ਉਹਨਾਂ ਦੇ ਵਿੱਚ ਪੰਜਾਬੀ ਲੁਪਤ ਹੋ ਰਹੀ ਹੈ। ਫਿਰ ਮੈਂ ਉਹਦਾ ਲੱਭਿਆ ਕਿਵੇਂ? ਉਹ ਇੱਕ ਅਖਬਾਰ 'ਚ ਖਬਰ ਛਪੀ ਸੀ, ਉਹ ਜਦ ਮੈਂ ਦੇਖੀ ਉਹਦੇ 'ਚੋਂ ਗਾਹਾਂ ਮੈਨੂੰ ਪਤਾ ਲੱਗਾ ਵੀ ਇੱਕ ਵੱਡੇ ਵਿਦਵਾਨ ਨੇ ਕਿਹਾ ਸੀ। ਉਹ ਵਿਦਵਾਨ ਨੂੰ ਜਦ ਪੁੱਛਿਆ ਕਿ ਕਹਿੰਦਾ ਮੈਂ ਫਲਾਣੇ ਤੋਂ ਸੁਣਿਆ ਸੀ। ਸਾਰਿਆਂ ਨੇ ਲਿਖਣਾ ਸ਼ੁਰੂ ਕਰੀ ਗਏ ਵੀ ਪੰਜਾਬੀ ਭਾਸ਼ਾ ਲੁਪਤ ਹੋ ਰਹੀ ਹੈ। ਉਹ ਲੁਪਤ ਹੋ ਕੇ ਕਹਿ ਕੇ, ਕਿਉਂਕਿ ਥੋੜ੍ਹੀ ਜਿਹੀ ਜੇ ਮੈਂ ਕਹਾਂ ਸਿੱਖਾਂ 'ਤੇ ਬੜਾ ਜ਼ੁਲਮ ਹੋ ਰਿਹਾ ਹੈ, ਉਹ ਬੜਾ ਵਿਕਦਾ ਜੇ ਝੂਠ ਵੀ ਕਹਿਣਾ। ਸੋ ਇਸ ਕਰਕੇ ਉਹ ਪੰਜਾਬੀ ਭਾਸ਼ਾ ਲੁਪਤ ਹੋ ਰਹੀ ਹੈ ਕਹਿ ਕੇ ਵੀ ਆਪਾਂ ਪੰਜਾਬੀ ਦੇ ਝੰਡਾ। ਖੋਜ ਦਾ ਇੱਕ ਬ- ਮੂਲ ਪ੍ਰਸ਼ਨ ਰਹਿੰਦਾ ਹੈ ਕਿ ਤੁਸੀਂ ਮੂਲ ਸਰੋਤ ਤੱਕ ਜਾਓ। ਪਹਿਲੀ ਗੱਲ, ਜੇ ਮੂਲ ਸਰੋਤ ਤੱਕ ਤੁਸੀਂ ਨਹੀਂ ਜਾ ਸਕਦੇ ਤਾਂ ਤੁਸੀਂ ਵਿੱਚ ਲਿਖੋ ਵੀ ਮੈਨੂੰ ਨਹੀਂ ਪਤਾ ਇਹ ਕੀ ਹੈ ਕੀ ਨਹੀਂ, ਫਲਾਣੇ ਬੰਦੇ ਨੇ ਇਹ ਲਿਖਿਆ, ਮੈਂ ਉਹ ਪ੍ਰੋਡਿਊਸ ਕਰ ਰਿਹਾ, ਫਲਾਣੀ ਥਾਂ 'ਤੇ ਲਿਖਿਆ। ਸਾਡੀਆਂ ਯੂਨੀਵਰਸਿਟੀਆਂ ਦੇ ਕੱਢ ਲਓ ਤੁਸੀਂ ਸਾਰੇ ਰਿਕਾਰਡ, ਜੇ ਉਹ ਕਿਤੇ ਲਿਖਦੇ ਹੋਣ ਤਾਂ, ਕਿਉਂਕਿ ਉਹਨਾਂ ਬੱਚਿਆਂ ਨੂੰ ਖੋਜਦਾ ਹੀ ਵੀ ਉਹ ਆਪਦਾ ਫੀਸ ਲੱਗਣਾ, ਪੀ ਐਚ ਡੀ ਲੈਣੀ ਹੈ, ਨੌਕਰੀ ਲੈਣੀ ਹੈ। ਸੋ ਕਿਸੇ ਨੇ ਪੋਥੀ ਵਾੜੀ, ਕਿਸੇ ਨੇ ਖੋਤੀ ਵਾੜੀ। ਇਹ ਕਿਤਾਬ ਜਿਹੜੀ ਹੈ, ਇਹ ਕਿਤਾਬ ਜਿਹੜੇ ਹਵਾਲੇ ਦਿੱਤੇ ਜਾ ਰਹੇ ਨੇ, ਮੈਂ ਤੁਹਾਨੂੰ ਪੜ੍ਹ ਕੇ ਜਿਤਨਾ ਵੀ ਤੁਸੀਂ ਦੇਖਣਾ ਚਾਹੋ, ਨਾਨਕ ਸੱਤ ਵਰਸ਼ ਕੀ ਉਮਰ ਮੇਂ ਯਦਿ ਪਾਪੀ ਮਨੁੱਖ ਮ੍ਰਿਤੂ ਕੇ ਸਮੇਂ ਤੱਕ ਈਸ਼ਵਰ ਸੇ ਖਿਮਾ ਪ੍ਰਾਰਥਨਾ ਕਰਤੇ ਹੈਂ। ਸਿੱਖੀ 'ਚ ਕੋਈ ਖਿਮਾ ਪ੍ਰਾਰਥਨਾ ਦੀ ਗੱਲ ਨਹੀਂ, ਸਿੱਖੀ 'ਚ ਕੋਈ ਮੌਤ ਵਾਲੇ, ਸਿੱਖੀ 'ਚ ਤਾਂ ਬਲਕਿ ਇਹ ਲਿਖਿਆ ਹੈ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ, ਹਮ ਕਾਹੂ ਕੀ ਕਾਨ ਨ ਕਰਤੇ ਆਪਣੇ ਗੁਰ ਪ੍ਰਸਾਦੇ। ਗੁਰੂ ਗ੍ਰੰਥ ਸਾਹਿਬ 'ਚ ਇਹ ਲਿਖਿਆ ਹੈ, ਹਰ ਕਾ ਸੰਤ ਮਰੇ ਹੜੰਬੇ ਸਗਲੀ ਸੈਨ ਤਰਾਈ। ਇਹ ਕਹਿੰਦੇ ਨੇ ਵੀ ਜੇ ਬਨਾਰਸ 'ਚ ਮਰਦਾ ਨਾ, ਕਾਸ਼ੀ 'ਚ, ਉਹ ਸਵਰਗਾਂ ਨੂੰ ਜਾਂਦਾ। ਉਹ ਹੜੰਬੇ ਜਿਹੜਾ, ਉਹ ਹੜੰਬਾ ਜਿਹੜੀ ਸੀ ਉਹ ਸੀਗੀ ਭੀਲਣੀ, ਭੀਮ ਦੀ ਘਰ ਵਾਲੀ ਸੀ ਉਹ। ਅਤੇ ਉਹ ਕਹਿੰਦਾ ਵੀ ਉੱਥੇ ਵੀ ਉਹ ਹੜੰਬਾ ਦੇ ਸ਼ਹਿਰ 'ਚ ਵੀ ਮਰੇ, ਉਹ ਉਹ ਵੀ ਸਵਰਗੀ, ਉਹਦੇ ਉਹਦੇ ਵੀ ਸਾਰੀਆਂ ਪੁਸ਼ਤਾਂ ਤਰ ਜਾਣਗੀਆਂ ਜੇ ਉਹ ਹਰੀ ਦਾ ਸੰਤ ਹੈ।
ਹੜੰਬਾ ਦਾ ਪਿੰਡ ਮੋਹਾਲੀ 'ਚ ਸੀਗਾ।
ਹਾਂ, ਅਤੇ ਉਹਦੇ ਵਿੱਚ ਉਹਨੇ ਕਿਹਾ ਅੱਗੇ, ਮੋਹਿ ਮਰਨੇ ਕਾ ਚਾਉ ਹੈ ਮਰਤ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਸੋ ਇਹ ਜਿਹੜੀ ਸਿੱਖੀ ਦੇ ਵਿੱਚ ਜਿਹੜੀ ਇਹ ਧਾਰਨਾ ਹੈ, ਇੱਕ ਤਾਂ ਇਹ ਵਾਰਨੀ ਆ ਵੀ ਇਹ ਹਿੰਦੂ ਧਰਮ, ਇਹ ਪੂਜਾ ਪਾਠ, ਇਹ ਸ਼ਰਾਧ, ਇਹ ਹਵਨ, ਇਹ ਜੱਗ, ਇਹ ਤੁਹਾਨੂੰ ਤਾਰਨਗੇ। ਔਰ ਬਾਰ ਬਾਰ ਹੁਣ ਸਿੱਖ ਵਿਦਵਾਨ ਵੀ ਵੀ ਮੰਡਲ ਹੁੰਦੇ ਨੇ, ਤੁਸੀਂ ਉੱਥੇ ਜਾਓ, ਸੁਰਤੀ ਲਾਓ, ਬਿਰਤੀ ਲਾਓ। ਸਿੱਖੀ ਕਿਰਤ ਦੇ ਨਾਲ ਜੁੜੀ ਹੋਈ ਹੈ, ਸਿੱਖੀ ਬਰਾਬਰਤਾ ਨਾਲ ਜੁੜੀ ਹੋਈ ਹੈ, ਸਿੱਖੀ ਔਰਤ ਦੀ ਇੱਜ਼ਤ ਨਾਲ ਜੁੜੀ ਹੋਈ ਹੈ, ਸਿੱਖੀ ਹੱਕ ਨਾਲ ਜੁੜੀ ਹੋਈ ਹੈ, ਸਿੱਖੀ ਇਨਸਾਫ ਨਾਲ ਜੁੜੀ ਹੋਈ ਹੈ। ਇੱਕ ਵੀ ਉਦਾਹਰਨ ਨਹੀਂ ਦੇਣਗੇ ਵੀ ਜੇ ਇਨਸਾਫ ਨਾਲ ਨਾ ਹੁੰਦੀ ਅੱਜ ਕਿੰਨਾ ਕੁ supreme court ਦੇ ਖਿਲਾਫ ਬੋਲਦੇ ਨੇ। ਉਦੋਂ ਗੁਰੂ ਨਾਨਕ ਸਾਹਿਬ ਨੇ ਕਹਿਤਾ, ਕਾਜੀ ਹੋਏ, ਕਾਜੀ ਹੁੰਦਾ ਸੀ ਉਦੋਂ ਜਿਵੇਂ ਹੁਣ ਚੀਫ justice ਹੈ, ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਲੈ ਕੇ ਵੱਢੀ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ।
ਝੂਠੀ ਗਵਾਹੀ 'ਚ ਕਹਿਤਾ। ਸੋ ਸਿੱਖੀ ਇਹ ਨਹੀਂ ਹੈ, ਸਿੱਖੀ ਕਿਰਤ ਦੀ ਹੈ, ਘਾਲ ਖਾਏ ਕੇ ਛਿੱਤਰ। ਇਹ ਉਹਨੂੰ ਬ੍ਰਾਹਮਣਵਾਦ ਚ ਲਾਉਣਾ ਚਾਹੁੰਦੇ, ਵਿਪਰਵਾਦ 'ਚ। ਵਿਪਰਵਾਦ ਦੇ ਵਿੱਚ ਹੈਗਾ ਕਿ ਵਿਹਲੇ ਰਹੋ। ਹੁਣ ਇਹਦੇ ਵਿੱਚ ਇਹਨਾਂ ਨੇ ਕੀ ਕਰਿਆ, ਇੱਕ ਗੱਲ ਆ ਮੈਂ ਮਾਰਕ ਕਰੇ ਹੋਏ ਨੇ ਸਾਰੇ, ਜਦ ਤੁਸੀਂ ਦੇਖੋਗੇ ਨਾ ਇਹ ਸਾਰਾ ਪੀਲਾ ਪੀਲਾ ਸਾਰਾ ਗਲਤ ਹੈ, ਜਿੰਨੇ ਪੇਜ ਦੇਖੋਗੇ ਮਿਲ ਜਾਣਗੇ। ਇਹਦੇ ਵਿੱਚ ਇੱਕ ਗੱਲ ਮੈਂ ਕਿਤਾਬ ਦੇ ਵਿੱਚ ਐਗਜ਼ੈਕਟ ਸ਼ਬਦ ਵੀ ਦੱਸ ਦਾਂਗਾ। ਇੱਕ ਉਹਨਾਂ ਦੀ ਇਹ ਕੋਸ਼ਿਸ਼ ਹੈ ਦੱਸਣ ਦੀ ਵੀ ਸਿੱਖਾਂ ਦਾ ਨਾ ਕੋਈ ਇਤਿਹਾਸ ਹੈ, ਨਾ ਸਿੱਖਾਂ ਨੂੰ ਇਹ ਪਤਾ ਵੀ ਇਹਨਾਂ ਦਾ ਗੁਰੂ ਕੌਣ ਸੀ ਕੌਣ ਨਹੀਂ ਸੀ, ਕਿਉਂਕਿ ਇੱਕ ਇੱਕ ਗੁਰੂ ਸਾਹਿਬ ਦੇ ਮਹਿਲਾਂ ਦੇ ਮਹਿਲਾਂ ਦੇ ਨਾਮ, ਉਹਨਾਂ ਦੇ ਮਾਪਿਆਂ ਦੇ ਨਾਮ, ਉਹਨਾਂ ਦੇ ਬੇਟਿਆਂ ਦੇ ਨਾਮ ਕਈ ਕਈ ਲਿਖਤੇ ਵੀ ਆਹ ਵੀ ਸੀ, ਆਹ ਵੀ ਸੀ, ਆਹ ਵੀ ਸੀ, ਆਹ ਵੀ ਸੀ। ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਤਾਂ ਰਾਮ ਦਾ ਪਤਾ ਵੀ ਉਹ ਦਸ਼ਰਥ ਦਾ ਬੇਟਾ ਸੀ, ਨਾ ਕਿਸੇ ਨੇ ਦੇਖਿਆ ਨਾ ਇਤਿਹਾਸ ਕਰਿਆ, ਤੁਹਾਨੂੰ ਤਾਂ ਰਾਮ ਦਾ ਪਤਾ ਵੀ ਰਾਮ ਜਨਮ ਭੂਮੀ ਹੈ, ਪਰ ਸਾਡੇ ਗੁਰੂਆਂ ਦਾ ਨਹੀਂ। ਇਹ ਕਿਵੇਂ ਸੰਭਵ ਹੈ ਕਿ ਤਿੰਨ ਹਜ਼ਾਰ ਸਾਲ ਪੁਰਾਣੀ ਗੱਲ ਤਾਂ ਲੋਕਾਂ ਦੇ ਸਾਹਮਣੇ ਠੀਕ ਪਤਾ ਹੋਵੇ ਤੇ ਤਿੰਨ ਸੌ ਸਾਲ ਪੁਰਾਣੀ ਜਾਂ ਚਾਰ ਸੌ ਸਾਲ ਪੁਰਾਣੀ ਨਾ ਪਤਾ ਹੋਵੇ? ਇਹ ਬੇਈਮਾਨੀ ਤੋਂ ਬਗੈਰ ਹੋ ਹੀ ਨਹੀਂ ਸਕਦਾ। ਅਗਲੀ ਗੱਲ, ਜਿਹੜੇ ਖੋਜ ਦੀ ਮੈਂ ਗੱਲ ਕਰਦਾ, ਇੱਕ ਇਹਨਾਂ ਨੇ ਕਿਹਾ ਅਰਬੀ ਫਾਰਸੀ ਦੇ ਸਰੋਤ, ਸਾਡੇ ਕੋਲ ਜਿਹੜੇ ਸਰੋਤ ਨੇ, ਜੇ ਕਿਸੇ ਨੇ ਖੋਜ ਕਰਨੀ ਹੈ ਸਿੱਖ ਇਤਿਹਾਸ 'ਤੇ, ਇੱਕ ਤਾਂ ਗੁਰਬਾਣੀ ਹੈ। ਹੁਣ ਜੇ ਤੁਸੀਂ ਦਸਮ ਗ੍ਰੰਥ ਨਾਲ ਕੋਈ ਕੋਈ ਮੈਨੂੰ ਕਹੇ ਜਿੰਨਾ ਮਰਜ਼ੀ, ਜੇ ਦਸਮ ਗ੍ਰੰਥ ਨਾਲ ਖੋਜ ਕਰੋਗੇ ਤਾਂ ਬ੍ਰਾਹਮਣਵਾਦੀ ਵਿਪਰਵਾਦੀ ਖੋਜ ਕਰੋਗੇ, ਜੇ ਗੁਰੂ ਗ੍ਰੰਥ ਸਾਹਿਬ ਨਾਲ ਖੋਜ ਕਰੋਗੇ ਤਾਂ ਤੁਸੀਂ ਸਿੱਖੀ ਦੀ ਖੋਜ ਕਰੋਗੇ। ਇਹ ਉਹਨੂੰ ਵੀ ਤੁਸੀਂ ਕਹੋਗੇ ਇਹ ਤਾਂ ਗ੍ਰੰਥ ਹੈ ਜੀ, ਕਿਉਂਕਿ ਤੁਸੀਂ ਉਹਨੂੰ ਮੰਨ ਲਿਆ। ਹਾਲਾਂਕਿ ਜਦ ਇੱਥੇ ਉਹ ਬੇਅਦਬੀ ਦਾ ਰੌਲਾ ਪਿਆ ਸੀ ਕਿਸਾਨ ਅੰਦੋਲਨ 'ਤੇ, ਤੇ ਉਹ ਗ੍ਰੰਥ ਦਾ ਮੈਂ ਇਤਿਹਾਸ ਪੜ੍ਹਿਆ, ਉਹ ਕਹਿੰਦੇ ਜੀ ਬਿਹਾਰ ਦੇ ਵਿੱਚ ਕਿਸੇ ਸਾਧੂ ਕੋਲੇ ਇਹ ਉੱਨੀ ਸੌ ਦੇ ਵਿੱਚ ਮਿਲਿਆ ਸਾਨੂੰ, ਉੱਨੀ ਸੌ 'ਚ, ਵੀਹਵੀਂ ਸਦੀ 'ਚ। ਉਹ ਤੋਂ ਗਾਹਾਂ ਉਹ ਖਰੜਾ ਛਾਪਿਆ ਤੇ ਉਹਨੂੰ ਇਹ ਆ ਬਣਾਈ ਜਾਂਦੇ ਨੇ ਵੀ ਇਹ ਤਾਂ ਦਸਮ ਗ੍ਰੰਥ ਹੈ, ਹਿੱਸਾ ਲਿਖਿਆ ਹੋਇਆ ਇਤਿਹਾਸ ਉਹਦਾ। ਹੁਣ ਜਿਹੜੀ ਗੱਲ ਮੈਂ ਕਹਿੰਦਾ, ਇਹ ਇਤਿਹਾਸ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕਰੀ ਹੈ ਥਾਂ ਥਾਂ 'ਤੇ ਵੀ ਗੁਰੂਆਂ ਦੇ ਨਾਂ ਤਾਂ ਕੋਈ ਨਾਂ ਥੇ ਪੜਾ ਸੀ, ਲੁਟੇਰੇ ਸੀਗੇ, ਮੂਰਤੀ ਪੂਜਾ ਕਰਦੇ ਸੀਗੇ, ਅਤੇ ਉਹਨਾਂ ਦੇ ਕਰੈਕਟਰ ਦੇ ਉੱਤੇ ਵੀ ਬੜੇ ਵੱਡੇ ਵੱਡੇ ਸਵਾਲ ਖੜ੍ਹੇ ਕਰੇ ਹੋਏ ਨੇ। ਗੁਰਬਾਣੀ ਦੀਆਂ ਤੁਕਾਂ ਗਲਤ ਲਿਖੀਆਂ ਨੇ, ਮਨ ਮਰਜ਼ੀ ਨਾਲ ਲਿਖੀਆਂ ਨੇ, ਜੋ ਉਹਨਾਂ ਨੇ ਕਰਿਆ ਉਹਦੇ ਉਲਟ ਇਹ ਲਿਖਿਆ ਇਹਦੇ ਵਿੱਚ। ਕਿਵੇਂ? ਜਿਵੇਂ ਉਹਨਾਂ ਨੇ ਲਿਖਿਆ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਦ ਗਵਾਲੀਅਰ ਦੇ ਕਿਲ੍ਹੇ 'ਚੋਂ ਵਾਪਸ ਆ ਗਏ ਤਾਂ ਉਹਨਾਂ ਨੇ ਜਹਾਂਗੀਰ ਦੀ ਫੌਜ ਦੀ ਇੱਕ ਟੁਕੜੀ ਦੀ ਸਿਪਾਹ ਸਲਾਰ ਬਣੇ, ਉਹਦੀ ਨੌਕਰੀ ਕਰੀ। ਛੱਡੋ ਤੁਸੀਂ ਵੀ ਕੌਣ ਇਤਿਹਾਸ ਪੜ੍ਹਿਆ ਕੌਣ ਨਹੀਂ, ਕੌਣ ਕਿੰਨਾ ਪੜ੍ਹਿਆ ਕਿਹੜਾ। ਤੁਹਾਨੂੰ ਸਾਰੇ ਸਿੱਖ ਇਤਿਹਾਸ 'ਚੋਂ ਜਿਹੜੇ ਹਿੰਦੂ ਨੇ ਨਿਰਪੱਖ ਜਾਂ ਮੁਸਲਮਾਨ ਨਿਰਪੱਖ ਨੇ, ਉਹਨਾਂ ਨੂੰ ਲੱਗਦਾ ਵੀ ਇਹ ਸੱਚੀ ਮੁੱਚੀ ਗੁਰੂ ਸਾਹਿਬ ਨੇ ਨੌਕਰੀ ਕਰੀ ਹੋਊਗੀ। ਜਿਹੜੀ ਗੱਲ ਐਂ ਲੱਗਦਾ ਵੀ ਇਹ ਹੋ ਹੀ ਨਹੀਂ ਸਕਦਾ, ਤੁਸੀਂ ਕਹਿ ਦਿਓ, ਕਹਿਣ 'ਚ ਕੀ ਹੈ। ਆ ਸੇਵਾ ਸਿੰਘ ਠੀਕਰੀਵਾਲ ਨੂੰ ਗੜਵੀ ਚੋਰ ਕਹਿ ਕੇ ਸਜ਼ਾ ਦੇਣ ਲੱਗੇ ਸੀ। ਸੋ ਇਸ ਕਰਕੇ ਕੋਈ ਖਾਸ ਗੱਲ ਨਹੀਂ। ਮੇਰੇ 'ਤੇ ਕੇਸ ਬਣਾਤਾ ਸੀ, ਜੱਜ ਸਾਹਿਬ ਬੈਠੇ ਨੇ, ਜੁਡੀਸ਼ਰੀ ਨੇ ਸਾਡੀ ਜ਼ਬਾਨ ਜਬੂੰਤ ਕਰੀ ਅਤੇ ਵੀ ਇਹ ਤਾਂ ਜੀ ਆਪਣਾ ਆਰਮਡ ਫੋਰਸ ਦੇ ਵਿੱਚ ਰਿਬੈਲੀਅਨ ਕਰਾ ਕੇ ਵਿਦਰੋਹ ਕਰਾ ਕੇ ਇਹ ਸਰਕਾਰ ਦਾ ਤਖਤਾ ਬਦਲਣਾ ਚਾਹੁੰਦਾ, ਪਲਟਣਾ ਚਾਹੁੰਦਾ। ਇਸ ਫੈਕਟ। ਗੁਰਦਾਸਪੁਰ ਸੀ ਮੈਂ, ਮੇਰੇ ਇਕੱਲੇ ਤੇ ਨਹੀਂ ਸੀ, ਹੋਰਾਂ ਤੇ ਵੀ ਸੀ। ਪ੍ਰਿੰਸੀਪਲ ਸੁਜਾਨ ਸਿੰਘ ਤੇ ਬੜੇ ਬੰਦੇ ਸੀਗੇ। ਚਲੋ, ਕਹਿਣ ਦਾ ਮੇਰਾ ਮਤਲਬ ਹੈ ਕਿ ਇਹ ਇਹ ਕਰਦੇ ਨੇ। ਦੂਜਾ, ਜਿਵੇਂ ਇਹ ਕਿਹਾ ਇਸ ਕਿਤਾਬ ਦੇ ਵਿੱਚ ਕਿ ਰਾਮ ਰਾਏ ਨੂੰ ਗੱਦੀ ਕਿਉਂ ਨਹੀਂ ਮਿਲੀ, ਇਹ ਇਕੱਲਾ ਸਾਡੇ ਮਨ ਮਸਤਕ 'ਚ ਨਹੀਂ, ਇਹ ਇਤਿਹਾਸਕ ਘਟਨਾ ਹੈ ਕਿ ਰਾਮ ਰਾਏ ਮੁਗਲ ਸ਼ਾਸਕ ਦੇ ਦਰਬਾਰ 'ਚ ਗਏ। ਉੱਥੇ ਉਹਨਾਂ ਨੇ ਇਤਰਾਜ਼ ਕਰਿਆ ਕਾਜ਼ੀਆਂ ਨੇ ਕਿ ਜੀ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ 'ਚ ਤਾਂ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਤੇ ਉਹ ਕਹਿੰਦਾ ਨਹੀਂ ਜੀ, ਉਹ ਅਸਲ 'ਚ ਬੇਈਮਾਨ ਕੀ ਆ, ਮੁਸਲਮਾਨ ਐਵੇਂ ਗਲਤ ਪੜ੍ਹਿਆ ਜਾ ਰਿਹਾ। ਉਹਨੂੰ ਗੁਰਗੱਦੀ ਮਿਲੀ ਨਹੀਂ। ਇਹਨਾਂ ਨੇ ਇਹਦੇ ਵਿੱਚ ਲਿਖਿਆ, ਹੁਣ ਤੁਸੀਂ ਆਪੇ ਸੋਚ ਲਿਓ, ਮੈਂ ਤਾਂ ਹੈਰਾਨ ਹਾਂ ਸਿੱਖ, ਜਦ ਮੈਂ ਕਹਿਣਾ ਨਾ ਸੱਚੀ ਮੁੱਚੀ ਸਿੱਖਾਂ ਨੂੰ ਸਮਝ ਨਹੀਂ ਆਉਂਦੀ ਵੀ ਕੀ ਕਹਿ ਗਏ। ਇਹ 'ਚ ਲਿਖਿਆ ਰਾਮ ਰਾਏ ਗੁਰੂ ਪੁੱਤਰ ਸੀ, ਪਰ ਦਾਸੀ ਦੇ ਪੇਟੋਂ ਜੰਮਿਆ ਸੀ।
ਕਿਹਦੇ ਵਿੱਚ
ਤੁਸੀਂ ਸੁਣ ਲਓ ਗੱਲ, ਜੇ ਐਡੀ ਵੱਡੀ ਗੱਲ ਸੁਣਨੀ ਹੈ।
ਕਿਹਦੇ ਚ ਜੰਮਿਆ ਸੀ?
ਦਾਸੀ ਦੇ ਪੇਟੋਂ ਗੁਰੂ ਪੁੱਤਰ ਸੀ, ਦਾਸੀ ਦੇ ਪੇਟੋਂ ਜੰਮਿਆ ਸੀ।
ਵਿਭਾਚਾਰੀ।
ਬਸ ਫਿਰ ਹੁਣ ਤੁਸੀਂ ਉਹ ਸਿੱਧਾ ਕਿਉਂ ਲਿਖਣਗੇ? ਉਹ ਤਾਂ ਸ਼ੈਤਾਨ ਜਿਹੜਾ ਨਾ ਬਾਣੀਆ ਹੈ, ਪੰਡਤ ਹੈ, ਉਹ ਤਿੱਖਾ ਬੜਾ ਹੁੰਦਾ। ਇਹ ਭੁਲੇਖਾ ਨਹੀਂ ਆਪਾਂ ਕਹੇ ਵੀ ਉਹ ਮੂਰਖ ਹੁੰਦੇ ਨੇ। ਵਿਦਵਤਾ 'ਚ ਉਹਨਾਂ ਦਾ ਕੋਈ ਸਾਨੀ ਨਹੀਂ ਅੱਜ ਵੀ। ਮੈਨੂੰ ਕਈ ਕਹਿੰਦੇ ਨੇ ਵੀ ਆਹ ਤੁਹਾਡੇ ਇੰਨੇ ਕਿਵੇਂ ਆਈ ਜਾਂਦੇ ਨੇ, ਮੈਂ ਸਾਡਾ ਕੰਮ ਹੀ ਪੜ੍ਹਨਾ। ਸਵਾਲ ਇਹ ਹੈ ਵੀ ਉਹ ਵਿਦਵਤਾ ਵਰਤਦੇ ਕਾਹਦੇ ਵਾਸਤੇ? ਹੁਣ ਤੁਸੀਂ ਸੋਚ ਲਓ ਵੀ ਜੇ ਐਡੀ ਵੱਡੀ ਊਂ ਤਾਂ ਤੁਸੀਂ ਗੰਡਾਸੇ ਲੈ ਕੇ ਖੜ੍ਹ ਜਾਂਦੇ ਹੋ, ਤਲਵਾਰਾਂ ਲੈ ਕੇ, ਇਹ ਸ਼੍ਰੋਮਣੀ ਕਮੇਟੀ ਨੇ ਛਾਪੀ ਹੈ। ਕਿਸੇ ਨੇ ਪੁੱਛਿਆ ਇਸ ਤੋਂ ਅੱਗੇ ਹੋਰ ਕੀ ਲਿਖਿਆ? ਇਹ 'ਚ ਲਿਖਿਆ ਇਹਨਾਂ ਨੇ ਗੁਰੂ ਤੇਗ ਬਹਾਦਰ ਵਾਲੀ ਗੱਲ ਦੱਸ ਵੀ ਦਿੱਤੀ। ਇੱਕ ਇਹ ਵੀ ਹੈ ਵੀ ਗੁਰੂ ਤੇਗ ਬਹਾਦਰ ਦੇ ਸਿੱਖਾਂ ਦਾ ਕਤਲ ਕਰ ਦਿੰਦੇ ਸੀ, ਪਿੱਛੋਂ ਕਹਿੰਦੇ ਸ਼ਹੀਦ ਹੋਏ ਨੇ। ਲੁਟੇਰਾ ਕਿਉਂ ਲਿਖਿਆ? ਅਸਲ 'ਚ ਕੀ ਸੀ ਕਹਾਣੀ ਸਹੀ, ਮਤਲਬ ਜਿਵੇਂ ਲੁਟੇਰਾ ਮੈਂ ਆਊਂਗਾ ਉਹ ਕਿਵੇਂ ਲਿਖ ਦਿੰਦੇ ਨੇ ਫਿਰ ਤੇ ਇਹਨੂੰ ਕਿਵੇਂ ਮੰਨਦੇ ਨੇ। ਇਹ ਕੋਈ ਐ ਨਹੀਂ ਵੀ ਉਹ ਸੱਚੀ ਮੁੱਚੀ ਲਿਖਣਾ ਚਾਹੁੰਦੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਉਹਨਾਂ ਕੁ ਹੁੰਦਾ। ਉਹਦੀ ਉਦਾਹਰਨ ਦਊਂਗਾ ਮੈਂ ਹੁਣੀ ਥੋੜ੍ਹੀ ਦੇਰ 'ਚ। ਉਹਦੇ ਵਿੱਚ ਇਹ ਸੀ ਵੀ ਜਿੱਥੇ ਗੁਰੂ ਸਾਹਿਬ ਜਾਂਦੇ ਸੀ ਚੜ੍ਹਾਵਾ ਤਾਂ ਚੜ੍ਹਦਾ ਹੀ ਹੈ, ਉਹ ਚੜ੍ਹਾਵਾ ਉੱਥੇ ਹੀ ਦੇ ਦਿੰਦੇ ਸੀ ਵੀ ਇੱਥੇ ਬੌੜੀਆਂ ਲਵਾ- ਬਣਵਾ ਲਓ, ਇੱਥੇ ਧਰਮਸ਼ਾਲਾ ਬਣਵਾ ਲਓ। ਉਹ ਕਹਿੰਦੇ ਸੀ ਉਹ ਲੁੱਟ ਕਰਦੇ ਸੀ, ਚੜ੍ਹਾਵੇ ਨੂੰ ਉਹ ਲੁੱਟ ਦੱਸਦਾ ਸੀ। ਇਹ ਜਿਹੜਾ ਹੈਗਾ ਉਹ ਕਿਵੇਂ ਉਦਾਹਰਨ ਦੇ ਦਿੰਦਾ। ਗੁਰੂ ਗੋਬਿੰਦ ਸਿੰਘ ਜੀ ਨੇ ਜਦ ਗੁਰਗੱਦੀ ਦਿੱਤੀ, ਉਹਦੇ 'ਚ ਕਮਰ ਕੱਸਾ ਕਸਿਆ, ਤੀਰ ਕਮਾਨ ਤੇ ਉਹ ਜਿਹੜੀ ਉਹਨਾਂ ਦੀ ਬੰਦੂਕ ਟਾਈਪ ਸੀ ਉਹ ਤੇ ਸ਼ਸਤਰ ਤੇ ਡੰਡੌਤ ਚੱਕਰ ਕਰਿਆ ਤੇ ਪ੍ਰਣਾ ਮੱਥਾ ਟੇਕਿਆ। ਉਹਨੇ ਲਿਖਿਆ "The Guru wore his lion cloth." ਅਗਲੇ ਨੇ ਟਰਾਂਸਲੇਸ਼ਨ ਕਰਦੇ, ਲਾਇਨ ਕਲੋਥ ਧੋਤੀ ਨੂੰ ਕਹਿੰਦੇ, ਗੁਰੂ ਨੇ ਧੋਤੀ ਪਹਿਨੀ। ਫਿਰ ਅੱਗੇ ਉਹ ਉਹਨਾਂ ਲਿਖਿਆ ਮੱਥਾ ਟੇਕਿਆ। ਉਹ ਕਹਿੰਦਾ "The Guru prostrated before the Guru Granth Sahib." ਤੇ ਉਹ ਕਹਿੰਦਾ ਜੀ ਡੰਡੌਤ ਕਰੀ, ਕਿਉਂਕਿ ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਪੰਜਾਬੀ ਨਹੀਂ ਆਉਂਦੀ, ਉਹਨਾਂ ਨੂੰ ਇਹ ਪਤਾ ਨਹੀਂ ਵੀ ਕਮਰ ਕੱਸਾ ਤੇ ਧੋਤੀ 'ਚ ਕੀ ਫਰਕ ਹੈ। ਸੋ ਇਹੀ ਇਹਨਾਂ ਨੇ ਆ ਭਾਈ ਕਾਹਨ ਸਿੰਘ ਨਾਭਾ ਦੇ ਸ਼ਬਦਕੋਸ਼ ਕਰੇ, ਕਿਉਂਕਿ ਪੜ੍ਹੇ ਹੋਏ ਨੇ ਨਾ, ਵੱਡੇ ਵਿਦਵਾਨ ਨੇ। ਵਿਦਵਤਾ ਕਰਕੇ ਸ਼ਬਦ ਆਪਦਾ ਘੜਨਾ ਵੀ ਆਪਾਂ ਨਵੀਂ ਗੱਲ ਦਿਖਾਉਣੀ, ਜਿਵੇਂ ਫਰਿੱਜ ਵਿੱਚ ਨਾਲ ਨਾ ਕਦੇ ਹੈਂਡਲ ਇੱਧਰ ਲਾ ਦਿੰਦਾ, ਕਦੇ ਇੱਧਰ, ਬਸ ਇਸੇ ਚੀਜ਼ ਖੇਡ ਕਰਦਾ। ਸੋ ਮੈਂ ਇਹ ਕਹਿਣਾ, ਇਸ ਕਿਤਾਬ ਦੇ ਵਿੱਚ ਜੇ ਉਹਦਾ ਮਨ ਵੀ ਮਾੜਾ ਨਾ ਹੋਵੇ, ਜੋ ਲਿਖਿਆ ਮਾੜਾ, ਮਨੋਂ ਜਾਣਦਾ ਕੀ ਕਰਨਾ, ਪਰ ਇਹਨਾਂ ਨੇ ਛਾਪਿਆ ਮਾੜੇ ਮਨ ਨਾਲ, ਕਿਉਂਕਿ ਇਹਨਾਂ ਨੂੰ ਪਤਾ ਲੱਗਿਆ ਵੀ ਇਹਨੂੰ ਆਪਾਂ ਐਂ ਵਰਤ ਸਕਦੇ। ਇਸ ਤੋਂ ਅੱਗੇ ਇਹਦੇ ਵਿੱਚ ਇਹ ਲਿਖਿਆ ਵੀ ਮਾਤਾ ਸੁੰਦਰੀ ਆਪਣੇ ਬੱਚਿਆਂ ਨੂੰ ਲੈ ਕੇ ਭੱਜ ਗਈ ਵੀ ਕਿਤੇ ਗੁਰੂ ਗੋਬਿੰਦ ਸਿੰਘ ਇਹਨਾਂ ਦਾ ਕਤਲ ਹੀ ਨਾ ਕਰ ਦੇ। ਇਹ ਇਹ ਸੰਭਵ ਹੈ? ਪਹਿਲੀ ਗੱਲ ਤਾਂ ਭੱਜ ਕਿੱਥੇ ਗਈ? ਬੱਚੇ ਤਾਂ ਉਹਨਾਂ ਕੋਲ ਹੀ ਰਹੇ ਨੇ। ਮਾਤਾ ਸੁੰਦਰੀ ਨਾਲ ਤਾਂ ਬੱਚੇ ਰਹੇ ਹੀ ਨਹੀਂ ਬਹੁਤਾ। ਦੋ ਦਾਦੀ ਦੇ ਨਾਲ ਗਏ ਨੇ ਤੇ ਦੋ ਚਮਕੌਰ ਸਾਹਿਬ ਦੇ ਜੰਗ 'ਚ ਨਾਲ ਸ਼ਹੀਦ ਹੋਏ ਨੇ। ਉਹ ਇਹ ਦੱਸ ਤਾਂ ਦੇਣ ਵੀ ਮਾਤਾ ਸੁੰਦਰੀ ਕਿੱਥੇ ਲੈ ਕੇ ਭੱਜ ਗਈ ਸੀ ਉਹਨਾਂ ਨੂੰ। ਚਾਰੇ ਸ਼ਹੀਦ ਹੋਏ ਨੇ। ਜੇ ਇੰਨਾ ਹੀ ਡਰ ਸੀ ਫਿਰ ਤਾਂ ਸ਼ਹੀਦ ਹੀ ਨਾ ਹੁੰਦੇ। ਆਪ ਸ਼ਹੀਦ ਕਰਾਏ ਨੇ ਦੋ ਤਾਂ, ਤੇ ਦੂਜੇ ਦੋ ਦਾਦੀ ਨੇ ਕਰਾਏ ਨੇ। ਅਸੀਂ ਬਚਪਨ 'ਚ ਦੂਜੀ ਤੀਜੀ 'ਚ ਪੜ੍ਹਦੇ ਸੁਣਦੇ ਹੁੰਦੇ, ਦਾਦੀ ਬੋਲੇ ਪੁੱਤਰਾਂ ਪੋਤਿਆਂ ਨੂੰ, ਦਾਦੇ ਦੀ ਚਿੱਟੀ ਪੱਗ ਨੂੰ ਦਾਗ ਨਾ ਲਾਇਓ ਵੇ। ਸਿੱਖੀ ਵਾਰਾਂ ਦੀ ਹੈ। ਸਿੱਖੀ ਸਿੱਖੀ ਸ਼ਹੀਦੀ ਦੇ ਉੱਤੇ ਵੀ ਆਨੰਦ ਸਾਹਿਬ ਦਾ ਪਾਠ ਕਰਦੀ ਹੈ ਤੇ ਆਨੰਦ ਕਾਰਜ ਵੇਲੇ ਵੀ ਆਨੰਦ ਸਾਹਿਬ ਦਾ ਪਾਠ ਕਰਦੀ ਹੈ। ਸਿੱਖੀ ਆਨੰਦ ਹੈ, ਸਿੱਖੀ ਭਾਣਾ ਹੈ। ਕਿਉਂ ਪਰ ਇਹ ਕੌਣ ਸਿੱਖੇ ਜਿਹਨੂੰ ਭਾਣੇ ਦਾ ਪਤਾ? ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਸੋ ਇਹ ਇੱਕ ਜਿਹੜੀ ਇਹ ਕਿਤਾਬ ਹੈ, ਇਹਦੇ ਵਿੱਚ ਥਾਂ ਥਾਂ ਦੇ ਉੱਤੇ ਸਿੱਖੀ ਦੇ ਉਲਟ ਜੋ ਲਿਖਿਆ ਹੋਇਆ ਹੈ, ਵਿਅੰਜਕ, ਮੁੰਡਿਤ ਕੇਸਦਾਨ ਔਰ ਪਹਿਨਣੇ ਕੀ ਪ੍ਰਥਾ ਗੁਰੂ ਗ੍ਰੰਥ ਕਿਸੇ ਗ੍ਰੰਥ ਮੇਂ ਦਿਖਾਈ ਨਹੀਂ ਦਿੱਤੀ। ਕਹਿੰਦਾ ਕਿ ਇਹਦੀ ਤਾਂ ਕੋਈ ਪ੍ਰਥਾ ਹੈ ਹੀ ਨਹੀਂ ਸੀ, ਜਿਹੜਾ ਅੰਮ੍ਰਿਤ ਦੀ ਗੱਲ ਕਰਦਾ ਹੈ। ਕਹਿੰਦਾ ਕਿਸੇ ਗ੍ਰੰਥ 'ਚ ਨਹੀਂ ਦਿਖਾਈ ਦਿੱਤੀ। ਹਿੰਦੂਓਂ ਕੇ ਪ੍ਰਤੀ ਵਿਵਸਥਾਚਰਨ ਕੇ ਫਲ ਸੇ ਹੀ ਇਨ ਦੋਨੋਂ ਪ੍ਰਥਾਓਂ ਕੀ ਸ੍ਰਿਸ਼ਟੀ ਹੋਈ। ਕਹਿੰਦਾ ਹਿੰਦੂਆਂ ਦੇ ਕਾਰਨ ਹੋਇਆ ਸਾਰਾ ਕੁਝ ਜੋ ਕੁਝ ਕਰਿਆ। ਹੁਣ ਜਿਹੜਾ ਇਹ ਜਿਹੜਾ ਸਾਰਾ ਕੁਝ ਸਾਨੂੰ ਦੇਖਣ ਦੀ ਲੋੜ ਹੈ, ਇਸ ਨੂੰ ਸਾਨੂੰ ਬੜੇ ਧਿਆਨ ਨਾਲ ਇਹ ਗੱਲ ਤੇ ਜਾਣ ਦੀ ਲੋੜ ਹੈ। ਮੈਂ ਬਹੁਤਾ ਡਿਟੇਲ 'ਚ ਨਹੀਂ ਜਾਵਾਂਗਾ ਕਿਉਂਕਿ ਪਹਿਲਾਂ ਹੀ ਬਹੁਤ ਟਾਈਮ ਹੋ ਗਿਆ। ਇਹ ਸਾਰੀ ਕਿਤਾਬ ਸਿੱਖ ਇਤਿਹਾਸ 'ਤੇ ਹੈ। ਇਹਦੇ 'ਚ ਜੇ ਮੁਖਤਸਰ ਰੂਪ 'ਚ ਕਹਿਣਾ ਹੋਵੇ, ਗੁਰਬਾਣੀ ਗਲਤ ਲਿਖੀ ਹੈ, ਇਤਿਹਾਸ ਗਲਤ ਲਿਖਿਆ ਹੈ, ਔਰ ਇਕੱਲਾ ਗਲਤ ਹੀ ਨਹੀਂ ਲਿਖਿਆ, ਇਹ ਸਾਡੀ ਬਦਨਾਮੀ ਕਰਨ ਵਾਸਤੇ ਜਾਣ ਬੁੱਝ ਕੇ ਇਹ ਸਾਡੇ ਤੇ ਲਾਂਛਨ ਲਾਇਆ, ਜਿਵੇਂ ਆ police ਵਾਲੇ ਕਰਦੇ ਨੇ, ਕਿਸੇ ਹਥਿਆਰਾਂ ਦਾ ਕੇਸ ਪਾ ਦਿੰਦੇ ਨੇ। ਸੋ ਸਾਨੂੰ ਇਹ 'ਤੇ ਇਤਰਾਜ਼ ਹੈ।
ਲੱਖਾਂ ਦੀ ਗਿਣਤੀ 'ਚ ਛਾਪ ਕੇ ਹਿੰਦੀ ਰੀਜਨ ਹਿੰਦੀ ਰੀਜਨ।
ਇਹ ਛਾਪ ਕੇ ਵੰਡੀ ਗਈ ਹੈ। ਇਹ ਕਿਤਾਬ ਦੇ ਉੱਤੇ ਕੋਈ ਨਾ ਕੋਈ ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਨੂੰ, ਮੇਰੇ ਖਿਆਲ 'ਚ ਜੇ ਹੁਣ ਵੀ ਦੇਰ ਹੈ ਦਰੁਸਤ ਹੈ, ਕੋਈ ਆਪਦਾ ਕਾਰਵਾਈ ਕਰਨੀ ਚਾਹੀਦੀ ਹੈ। ਇਹ ਨਹੀਂ ਤਾਂ ਅਸੀਂ ਜਿਹੜਾ ਇਹ ਖੁਸ਼ਹਾਲ ਸਿੰਘ ਜੀ ਬੈਠੇ ਨੇ ਅਤੇ ਇਹ ਘੁੰਮਣ ਸਾਹਿਬ ਬੈਠੇ ਨੇ, ਅਸੀਂ ਕੋਸ਼ਿਸ਼ ਕਰਦੇ ਨੇ ਜਿਹੜਾ ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼ ਸੀ ਵੀ ਕੱਲ੍ਹ ਨੂੰ ਇਹਨੂੰ ਵਰਤਣਗੇ ਸਾਡੇ ਖਿਲਾਫ, ਗੁਰਬਾਣੀ ਦੀ ਕੋਈ ਵੀ ਦੇਖੋ ਜੀ ਯੂਨੀਵਰਸਿਟੀ ਨੇ ਛਾਪਿਆ। ਸੋ ਜਿਹੜੇ ਵੱਡੇ ਵੱਡੇ ਵਿਦਵਾਨ ਹੁੰਦੇ ਨੇ, ਉਹ ਜੀ ਫਲਾਣੇ ਨੇ ਛਾਪਿਆ। ਸੋ ਇਸ ਕਰਕੇ ਮੇਰਾ ਇਤਰਾਜ਼ ਹੈ। ਮੈਂ ਹੁਣ ਪਿੱਛੇ ਦਿਨਾਂ ਜਿੰਨਾ ਮੈਨੂੰ ਸੈਮੀਨਾਰ ਜਾਣ ਦਾ ਮੌਕਾ ਮਿਲਿਆ, ਉੱਥੇ ਤਾਂ ਮੈਨੂੰ ਸਾਹਮਣੇ ਵੀ ਚਾਹੀਏ ਤਾਂ ਸਾਰਾ ਉਹੀ ਵਿਪਰਵਾਦੀ ਕਰ ਰਹੇ ਨੇ। ਹੈਗੇ ਵੱਡੇ ਵਿਦਵਾਨ ਉਹ, ਇਹ ਵਿਦਵਤਾ 'ਤੇ ਕੋਈ ਸ਼ੱਕ ਨਹੀਂ ਉਹਨਾਂ ਦੇ, ਪਰ ਸੋ ਲੋੜ ਕੀ ਹੈ? ਸੋ ਅਸੀਂ ਇਸ 'ਤੇ ਇਤਰਾਜ਼ ਕਰਦੇ ਹਾਂ। ਇਹ ਕਿਤਾਬ ਸ਼੍ਰੋਮਣੀ ਕਮੇਟੀ ਨੇ ਗਲਤ ਛਾਪੀ, ਇਹਦੇ ਬੈਨ ਕਰਨ ਨਾਲ ਨਹੀਂ ਸਰਦਾ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਇਸ ਨੂੰ ਉੱਥੇ ਅਕਾਲ ਤਖਤ ਸਾਹਿਬ 'ਤੇ ਖੜ੍ਹਾ ਕੇ ਸਾਰਿਆਂ ਨੂੰ ਐਨ ਸਭ ਦੇ ਸਾਹਮਣੇ ਇਸ ਕਿਤਾਬ ਨੂੰ ਸਾੜੇ, ਕਿਉਂਕਿ ਕਿਤਾਬ ਗਲਤ ਹੈ। ਇਹ ਕਿਤਾਬ ਤਾਂ ਕੁਛ ਹੈ ਨਹੀਂ, ਇਹ ਤਾਂ ਝੂਠ ਹੈ। ਸੋ ਝੂਠ ਦੀ, ਉਹ ਤਾਂ ਕਹਿੰਦੇ ਝੂਠ ਦੀ ਦੁਕਾਨ, ਬਾਬਾ ਨਾਨਕ ਨੇ ਇਹੀ ਕਿਹਾ ਸੀ, ਮੈਂ ਤੇਰੀ ਝੂਠ ਦੀ ਦੁਕਾਨ ਬੰਦ ਕਰਨੀ ਹੈ। ਸੋ ਇਹ ਵੀ ਇੱਕ ਝੂਠ ਦੀ ਦੁਕਾਨ ਹੈ, ਇਹਨੂੰ ਸਾੜਨਾ ਬਣਦਾ, ਪਰ ਇਹ ਕੰਮ ਸ਼੍ਰੋਮਣੀ ਕਮੇਟੀ ਦਾ, ਉਹ ਕਰੇ।